ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ੍ਹ ਇੱਕ ਬਹੁਤ ਘਿਨਾਉਣੀ ਹਰਕਤ ਭਗਵੰਤ ਸਿੰਘ ਮਾਨ ਨੇ ਕੀਤੀ ਹੈ, ਉਸ ਤੇ ਬਹੁਤ ਦੁੱਖ ਹੋਇਆ ਵੀ ਜਿਹੜਾ ਧੋਖੇ ਦੇ ਨਾਲ ਪਿੱਠ ਪਿੱਛੇ ਵਾਰ ਕੀਤਾ ਹੈ। ਇਹਨੇ ਤੇ ਬੀਜੇਪੀ ਨੂੰ ਵੀ ਚੰਗਾ ਖਵਾਤਾ ਹੈ। ਬੀਜੇਪੀ ਨੇ ਜਦੋਂ ਸਾਡੇ ਤੇ ਗੋਲੀਆਂ ਚਲਾਈਆਂ, ਸਿੱਧੀਆਂ ਛਾਤੀ ਚਲਾਈਆਂ, ਸਿੱਧੀਆਂ ਚਲਾਈਆਂ, ਇਹਨੇ ਪਿੱਠ ਪਿੱਛੇ ਵਾਰ ਕੀਤਾ। ਕੱਲ੍ਹ ਕੇਂਦਰ ਦੇ ਨਾਲ ਸੱਤਵੇਂ ਦੌਰ ਦੀ ਵਾਰਤਾ ਹੋ ਰਹੀ ਸੀ, ਅੱਛੇ ਮਾਹੌਲ ਦੇ ਵਿੱਚ ਵਾਰਤਾ ਹੋਈ। ਅਗਲੀ ਜਿਹੜੀ ਅੱਠਵੇਂ ਦੌਰ ਦੀ ਵਾਰਤਾ ਵਾਸਤੇ 4 ਮਈ ਤਰੀਕ ਮਿਲੀ ਗਈ। ਐਮਐਸਪੀ ਤੇ ਪੂਰੇ ਚਰਚਾ ਹੋ ਰਹੀ ਸੀ ਤੇ ਦੇਸ਼ ਦੇ ਕਿਸਾਨਾਂ ਨੂੰ ਐਮਐਸਪੀ ਤੇ ਹੋਰ ਮੰਗਾਂ ਜਿਹੜੀਆਂ ਹੈ, ਇਹ ਸਮਝੋ ਸਿਖਰ ਤੇ ਪਹੁੰਚੀਆਂ ਹੋਈਆਂ ਸੀ। ਇਹ ਮੰਗਾਂ ਜਿਹੜੀਆਂ ਹੈ ਮੰਨਣ ਦੇ ਨੇੜੇ ਸੀ, ਗੱਲਾਂ ਬਾਤਾਂ ਵਧੀਆ ਅੱਛੇ ਮਾਹੌਲ 'ਚ ਹੋ ਰਹੀਆਂ ਸੀ। ਲੇਕਿਨ ਇਸ ਭਗਵੰਤ ਸਿੰਘ ਮਾਨ ਨੇ ਜਿਹੜਾ ਹੈ ਮੀਟਿੰਗ 'ਚ ਬੁਲਾ ਕੇ ਤੇ ਜੋ ਘਿਨਾਉਣੀ ਹਰਕਤ ਕੀਤੀ ਹੈ ਇਹਨੇ, ਇਸ ਲਾਹਨਤੀ ਨੇ, ਇੱਕ ਪੂਰੇ ਇਤਿਹਾਸ ਦੇ ਵਿੱਚ ਇਸ ਤੋਂ ਵੱਡਾ ਕੋਈ ਲਾਹਨਤੀ ਨਹੀਂ ਹੋਣਾ ਭਗਵੰਤ ਸਿੰਘ ਤੋਂ ਵੱਡਾ, ਜਿਸ ਨੇ ਸਾਬਤ ਕਰਤਾ। ਅੱਜ ਸ਼ਾਇਦ ਇਹਦੀ ਮਾਤਾ ਜੀ ਵੀ ਠੀਕ ਹੈ ਬੋਲ ਨਹੀਂ ਸਕਦੇ ਹੋਣਗੇ, ਲੇਕਿਨ ਸੋਚਦੇ ਹੋਣਗੇ ਵੀ ਮੈਂ ਇਹ ਕੀ ਕਿਹੜਾ ਪੁੱਤ ਜੰਮਿਆ, ਇਹਦੇ ਨੂੰ ਤਾਂ ਨਾ ਹੀ ਜੰਮਦੀ, ਜਿਹਨੇ ਦੇਸ਼ ਦੇ ਕਿਸਾਨਾਂ ਦੇ ਨਾਲ ਧਰੋਹ ਕਮਾਇਆ। ਕੋਈ ਵੀ ਕਿਸੇ ਦੋ ਮੁਲਕਾਂ ਦੀ ਲੜਾਈ ਹੋਵੇ, ਕੋਈ ਹੋਰ ਪਿਛਲੇ ਸਮੇਂ ਦੀਆਂ ਲੜਾਈਆਂ ਹੋਣ, ਜਦੋਂ ਗੱਲਬਾਤ ਲਈ ਸੱਦਦੇ, ਗੱਲਬਾਤ ਲਈ ਸੱਦ ਕੇ ਕਦੀ ਉਹਨਾਂ ਤੇ ਹਮਲਾ ਨਹੀਂ ਕੀਤਾ ਜਾਂਦਾ। ਇਹ ਤਾਂ ਆਪਣਾ ਦੇਸ਼, ਆਪਣੀ ਸਰਕਾਰ, ਆਪਣੇ ਲੋਕ, ਆਪਣੇ ਕਿਸਾਨਾਂ ਦੀ ਗੱਲ ਸੀ ਤੇ ਇਸ ਭਗਵੰਤ ਸਿੰਘ ਨੇ ਜਿਹੜਾ ਹੈ ਧੋਖਾ ਕੀਤਾ। ਫਿਰ ਤੋਂ ਕਹਿਣਾ ਵੀ ਬੀਜੇਪੀ ਨੇ ਸਾਨੂੰ ਸਿੱਧੀਆਂ ਗੋਲੀਆਂ ਮਾਰੀਆਂ ਸੀ, ਤੂੰ ਤੇ ਪਿੱਠ 'ਚ ਛੁਰਾ ਮਾਰਿਆ। ਤੇ ਇਸ ਜਿਹੜਾ ਇਤਿਹਾਸ ਦੇ ਵਿੱਚ ਇਹ ਕਾਲਾ ਦਿਨ ਲਿਖਿਆ ਜਾਊਗਾ ਤੇ ਆਉਣ ਵਾਲੀ ਪੀੜ੍ਹੀਆਂ ਤੱਕ ਸਭ ਤੋਂ ਵੱਡਾ ਅਗਰ ਲਾਹਨਤੀ, ਸਭ ਤੋਂ ਵੱਡਾ ਕਿਸਾਨਾਂ ਦਾ ਦੁਸ਼ਮਣ, ਕਿਸਾਨੀ ਦੀਆਂ ਮੰਗਾਂ ਜਿਹੜੀਆਂ ਮੰਨਣ ਵਾਲੀਆਂ ਮੰਗਾਂ ਸੀ, ਕਿਸਾਨੀ ਨੂੰ ਬਚਾਉਣ ਵਾਲੀਆਂ ਮੰਗਾਂ ਸੀ, ਉਹ ਨੇੜੇ ਲੱਗੇ ਹੋਏ ਕੰਮ ਨੂੰ ਜਿਹੜਾ ਇੱਕਦਮ ਤੋਂ ਤਹਿਸ ਨਹਿਸ ਕਰਨ ਵਾਲਾ ਇਹ ਭਗਵੰਤ ਸਿੰਘ ਹੈ, ਇਹ ਆਮ ਆਦਮੀ ਪਾਰਟੀ ਹੈ। ਇਹ ਬੀਜੇਪੀ ਦੇ ਪਿੱਠੂ ਬਣ ਕੇ ਕੰਮ ਕੀਤਾ, ਲੇਕਿਨ ਲਾਹਨਤੀਆ ਤੇ ਇਹਨਾਂ ਨੇ ਵੀ, ਉਹਨਾਂ ਨੇ ਵੀ ਤੈਨੂੰ ਜਿਹੜਾ ਹੈਗਾ, ਤੇ ਉਹ ਸੋਚਿਆ ਸੀ ਮੈਨੂੰ ਸ਼ਾਬਾਸ਼ੀ ਮਿਲੂਗੀ, ਲੇਕਿਨ ਉਹ ਰਵਨੀਤ ਬਿੱਟੂ ਦੇ ਬਿਆਨ ਸੁਣ ਰਹੇ ਸੀ, ਉਹ ਕਹਿੰਦਾ ਵੀ ਇਹ ਬਹੁਤ ਮਾੜਾ ਕੀਤਾ। ਤਿੰਨ ਵਜ਼ੀਰ ਕੇਂਦਰ ਤੋਂ ਆਏ, ਸ਼ਿਵਰਾਜ ਚੌਹਾਨ ਕ੍ਰਿਸ਼ੀ ਮੰਤਰੀ, ਪਿਊਸ਼ ਗੋਇਲ, ਪ੍ਰਹਲਾਦ ਜੋਸ਼ੀ, ਤੇ ਇਹ ਤਿੰਨ ਇਸ ਲਾਹਨਤੀ ਸਰਕਾਰ ਦੇ ਮੰਤਰੀ ਸੀ, ਜਿਸ ਦੇ ਵਿੱਚ ਖੁੱਡੀਆਂ, ਕਟਾਰੂਚੱਕ ਤੇ ਇੱਕ ਚੀਮਾ। ਜਦੋਂ ਅਸੀਂ ਗੱਲਬਾਤ ਕੀਤੀ, ਕੇਂਦਰ ਨਾਲ ਗੱਲਬਾਤ ਹੋਈ ਤੇ ਅਸੀਂ ਰੋਕ ਲਿਆ। ਅਸੀਂ ਕਿਹਾ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਵੀ ਤੁਸੀਂ ਇੱਕ ਬੰਨੇ ਤਾਂ ਆਪਾਂ ਗੱਲਬਾਤ ਚੱਲ ਰਹੀ ਹੈ, ਦੂਸਰੇ ਬੰਨੇ ਤੁਸੀਂ ਇਹ ਫੋਰਸ ਲਗਾ ਰੱਖੀ, ਕਿਉਂਕਿ ਖਬਰਾਂ ਆ ਰਹੀਆਂ ਸੀ ਵੀ ਫੋਰਸ ਬਹੁਤ ਹੈ, ਪੁਲਿਸ ਬਹੁਤ ਲਗਾ ਰੱਖੀ ਹੈ, ਟਰੈਕਟਰ ਨੇ, ਬਲਡੋਜ਼ਰ ਨੇ, ਜੇਸੀਬੀ ਹੈ। ਤੇ ਜਦੋਂ ਅਸੀਂ ਗੱਲ ਕੀਤੀ, ਉਹ ਕਹਿੰਦੇ ਵੀ 0% ਵੀ ਨਹੀਂ ਹੋ ਸਕਦਾ ਵੀ ਅਸੀਂ ਕਿਸੇ ਅੰਦੋਲਨ ਤੇ ਹਮਲਾ ਕਰੀਏ। ਇਹ ਉਹਨਾਂ ਮੰਤਰੀਆਂ ਦੇ ਬਿਆਨ ਸੀ, ਉਹਨਾਂ ਲਾਹਨਤੀਆਂ ਦੇ ਬਿਆਨ ਸੀ, ਜਿਹੜਾ ਉਹ ਭਗਵੰਤ ਮਾਨ ਦੇ ਜਿਹੜੇ ਨਾਲ ਚੱਲ ਕੇ ਜਿਨ੍ਹਾਂ ਨੇ ਧਰੋਹ ਕਮਾਇਆ ਕਿਸਾਨਾਂ ਦੇ ਨਾਲ, ਪਿੱਠ ਪਿੱਛੇ ਛੁਰਾ ਮਾਰਿਆ। ਤੇ ਇੱਕ ਦੱਸ ਦਈਏ, ਜੇ 401 ਦਿਨਾਂ ਤੋਂ ਬੈਠੇ ਸੀ ਕਿਸਾਨ, ਉੱਥੇ ਹਜ਼ਾਰਾਂ ਦੀ ਤਾਦਾਦ ਰਹਿਣ ਬਸੇਰੇ ਬਣੇ ਹੋਏ ਸੀ। ਉਹਨਾਂ ਰਹਿਣ ਬਸੇਰਿਆਂ ਦੇ ਵਿੱਚ ਸਾਰੇ ਤਰ੍ਹਾਂ ਦੇ ਸਾਡੇ ਟਰੈਕਟਰ ਟਰਾਲੀਆਂ ਦੇ ਨਾਲ ਨਾਲ ਕੁਛ ਗੱਡੀਆਂ ਦੇ ਵਿੱਚ ਵੀ ਰਹਿਣ ਬਸੇਰੇ ਸੀ, ਕੁਛ ਕੱਚੇ ਘਰ ਜਿਹੜੇ ਟੈਂਪਰੇਰੀ ਟੈਂਟ ਲਗਾ ਕੇ ਬਣਾਏ ਹੋਏ ਸੀ। ਉਹਨਾਂ ਘਰਾਂ ਦੇ ਵਿੱਚ ਸਾਰੇ ਰਹਿਣ ਦੇ ਸਮਾਨ, ਖਾਣ ਪੀਣ ਦੇ ਸਮਾਨ, ਫਰਿੱਜ, ਟੀਵੀ, ਕੋਈ ਏਸੀ ਦੀ ਸਮਰੱਥਾ ਵਾਲਾ ਏਸੀ ਵੀ ਲੱਗੇ ਹੋਏ ਸੀ, ਕੂਲਰ ਸੀ, ਪੱਖੇ ਸੀ, ਬਿਜਲੀ ਦੀ ਫਿਟਿੰਗਾਂ ਸੀ, ਸਿਲੰਡਰ ਸੀ, ਖਾਣ ਪੀਣ ਦੇ ਰਾਸ਼ਨ ਸੀ, ਮੰਜੇ ਬਿਸਤਰੇ ਸੀ। ਉਸ ਦੇ ਨਾਲ ਕਈਆਂ ਨੇ ਤੇ ਨਿਤਨੇਮ ਵੱਲ ਕਰਨ ਵਾਲੇ ਸਾਥੀ ਸੀ, ਉਹਨਾਂ ਨੇ ਗੁਟਕਾ ਸਾਹਿਬ ਵਗੈਰਾ ਰੱਖੇ ਹੋਏ ਸੀ। ਤੇ ਕਿਵੇਂ ਬੁਲਡੋਜ਼ਰ ਨਾਲ ਢਾਏ ਆ, ਇਹ ਤੈਨੂੰ ਕਦੀ ਕਿਸਾਨ ਸਮਾਜ ਤੈਨੂੰ ਮਾਫ ਨਹੀਂ ਕਰੂਗਾ। ਤੇ ਇਸ ਲਾਹਨਤੀ ਨੂੰ ਜਿੰਨਾ ਲਾਹਨਤਾਂ ਪਾ ਲਈਏ ਉਨੀਆਂ ਥੋੜ੍ਹੀਆਂ। ਤੇ ਇਸ ਲਾਹਨਤੀ ਜਿਹੜਾ ਆਪਣੇ ਆਪ ਨੂੰ ਜਿਹੜਾ ਕਹਿੰਦਾ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹੈ, ਅੱਜ ਉਹ 3.5 ਕਰੋੜ ਲੋਕਾਂ ਦਾ ਕਿੱਧਰ ਗਈ ਕਸਟੋਡੀਅਨ? ਅਸੀਂ ਫਿਰ ਤੋਂ ਕਹਿੰਦੇ, ਨਾ ਤੇ ਅਸੀਂ ਰਸਤੇ ਬੰਦ ਕੀਤੇ ਸੀ, ਨਾ ਰਸਤਿਆਂ ਤੇ ਜਿਹੜੇ ਰਸਤੇ ਹਰਿਆਣਾ ਸਰਕਾਰ ਨੇ ਬੰਦ ਕੀਤੇ ਸੀ। ਅੱਜ ਉਹ ਆਪਣੇ ਬੁਲਡੋਜ਼ਰਾਂ ਨਾਲ, ਆਪਣੇ ਕਰੇਨਾਂ ਦੇ ਨਾਲ ਖੋਲ੍ਹ ਰਹੀ ਹੈ। ਤੇ ਅਸੀਂ ਬੰਦ ਨਹੀਂ ਕੀਤੇ, ਉਹਨਾਂ ਕੀਤੇ ਸੀ। ਤੇ ਹੁਣ ਜਦੋਂ ਅੰਦੋਲਨ ਜਿੱਤ ਵੱਲ ਸੀ, ਅੰਦੋਲਨ ਦੀ ਜਿਹੜੀ ਹੈਗੀ ਆ ਗੱਲਬਾਤ ਚੱਲ ਰਹੀ ਸੀ, ਤੇ ਹੁਣ ਆ ਕੇ ਕੀ ਮਜਬੂਰੀ ਆ ਗਈ ਜਿਹੜਾ ਇਹਨੂੰ ਇੱਕਦਮ ਇਹ ਕਦਮ ਚੁੱਕਣਾ ਪਿਆ? ਉਹ ਵੀ ਬਜ਼ੁਰਗ ਉੱਥੇ ਬੈਠੇ ਆ, 114 ਦਿਨਾਂ ਤੋਂ ਭੁੱਖਾ ਜਗਜੀਤ ਸਿੰਘ ਡੱਲੇਵਾਲ ਜਿਹੜਾ ਮੀਟਿੰਗ ਦੇ ਵਿੱਚ ਜਾਂਦਾ ਹੈ ਤੇ ਉਹਦੀ ਐਂਬੂਲੈਂਸ ਨੂੰ ਵੀ ਜਿਹੜਾ ਹੈਗਾ ਜਿਹੜਾ ਡਿਟੇਨ ਕੀਤਾ ਜਾਂਦਾ ਹੈ। ਤੇ ਇਹ ਬਹੁਤ ਵੱਡੀ ਜਿਹੜੀ ਇਸ ਪੰਜਾਬ ਦੀ ਆਮ ਆਦਮੀ ਸਰਕਾਰ ਦੀ ਲਾਹਨਤੀ, ਭਗਵੰਤ ਮਾਨ ਦੀ ਲਾਹਨਤੀ ਤਾਂ ਕਹਿ ਰਿਹਾ ਵੀ ਇਸ ਤੋਂ ਵੱਡੀਆਂ ਕੋਈ ਲਾਹਨਤਾਂ ਨਹੀਂ ਪਾ ਸਕਦੇ। ਜਿਹੜਾ ਮੈਂ ਇੱਕ ਇਸ ਵੀਡੀਓ ਤੋਂ ਬਾਅਦ ਫੋਟੋਆਂ ਵੀ ਭੇਜੂੰਗਾ, ਜਿਹੜੀਆਂ ਫੋਟੋਆਂ ਦੇ ਵਿੱਚ ਭਗਵੰਤ ਮਾਨ ਬੈਠਾ ਹੋਊਗਾ, ਕਦੇ ਇਹ ਖੁੱਡੀਆਂ ਬੈਠਾ ਹੈ, ਕਦੇ ਅਮਨ ਅਰੋੜਾ ਬੈਠਾ ਹੈ। ਇਹ ਸਰਕਾਰ ਦੇ ਸਾਰੇ ਮੰਤਰੀ ਧਰਨਿਆਂ 'ਚ ਬੈਠੇ ਆ। ਜਿਹੜੀ ਸਰਕਾਰ ਧਰਨਿਆਂ ਤੋਂ ਬਣੀ ਹੋਵੇ, ਜਿਹੜੀ ਸਰਕਾਰ ਅੰਦੋਲਨ 'ਚੋਂ ਬਣੀ ਹੋਵੇ, ਜਿਹੜੀ ਸਰਕਾਰ ਅੰਨਾ ਹਜ਼ਾਰੇ ਦਾ ਸਹਾਰਾ ਲੈ ਕੇ ਬਣੀ ਹੋਵੇ, ਉਹ ਅੱਜ ਅੰਦੋਲਨਕਾਰੀਆਂ ਨੂੰ ਐਵੇਂ ਖਦੇੜੇ, ਇਹ ਬਹੁਤ ਮਾੜੀ ਗੱਲ। ਲੋਕਤੰਤਰ ਦੇ ਵਿੱਚ ਸਭ ਦਾ ਅਧਿਕਾਰ ਹੈ, ਸਭ ਨੂੰ ਰਾਈਟਸ ਹੈ ਵੀ ਆਪਣੀ ਗੱਲ ਰੱਖੇ। ਅਸੀਂ ਵੀ ਆਪਣੀ ਗੱਲ ਰੱਖ ਰੱਖੇ ਸੀ। ਅਸੀਂ ਤਾਂ ਆਪਣੇ ਦਿੱਲੀ ਜਾ ਰਹੇ ਸੀ, ਹਰਿਆਣਾ ਸਰਕਾਰ ਨੇ ਰੋਕਿਆ, ਅਸੀਂ ਰੁਕ ਗਏ। ਤੇ ਅੱਜ ਇਹ ਜਿਹੜਾ ਕੱਲ੍ਹ ਰਾਤ ਨੂੰ ਹੋਇਆ, ਉਸ ਦੀ ਜਿੰਨੀ ਨਿੰਦਾ ਕਰੀਏ ਉਨੀ ਥੋੜ੍ਹੀ ਹੈ, ਕਿਉਂਕਿ ਇਹ ਕੰਮ ਜਿਹੜਾ ਹੈਗਾ, ਗੱਲ ਚੱਲਦੀ ਦੇ ਵਿੱਚ ਹੋਇਆ, ਮੰਗਾਂ ਨਜ਼ਦੀਕ ਲੱਗੀਆਂ ਹੋਈਆਂ ਸੀ, ਉਦੋਂ ਕੀਤਾ ਗਿਆ। ਤੇ ਉਸ ਤੋਂ ਬਾਅਦ ਅਸੀਂ ਮੀਟਿੰਗ ਦੇ ਵਿੱਚ ਵੀ ਖਦਸ਼ਾ ਜ਼ਾਹਿਰ ਕੀਤਾ, ਉੱਥੇ ਵੀ ਉਹਨਾਂ ਮੰਤਰੀਆਂ ਨੇ ਨਕਾਰਤਾ ਵੀ ਨਹੀਂ ਜੀ ਨਹੀਂ, ਐਸਾ ਐਸਾ ਅਸੀਂ ਨਹੀਂ ਕਰਾਂਗੇ। ਤੇ ਇਸ ਲਾਹਨਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹ ਮੇਰਾ ਖਿਆਲ ਹੈ ਵੀ ਇਤਿਹਾਸ ਦੇ ਵਿੱਚ, ਕਿਸਾਨੀ ਇਤਿਹਾਸ ਦੇ ਵਿੱਚ ਇਸ ਤੋਂ ਮਾੜਾ ਕੋਈ ਮੁੱਖ ਮੰਤਰੀ ਨਹੀਂ ਹੋ ਸਕਦਾ, ਇਸ ਤੋਂ ਮਾੜਾ ਕੋਈ ਮੁਖੀਆ ਨਹੀਂ ਹੋ ਸਕਦਾ, ਜਿਹਨੇ ਬੁਲਾ ਕੇ ਧੋਖੇ ਨਾਲ ਗ੍ਰਿਫਤਾਰ ਕਰਕੇ ਤੇ ਸਾਡੇ ਜਿਹੜੇ ਇੰਨੇ ਚਿਰ ਦੇ ਅੰਦੋਲਨ ਨੂੰ ਤਹਿਸ ਨਹਿਸ ਕੀਤਾ। ਇਹ ਕਿਸ ਜਿਹੜੇ ਕਾਰਪੋਰੇਟ ਦੇ ਅਧੀਨ ਆ ਕੇ ਕਿੰਨਾ ਕੁ ਉਹਨਾਂ ਤੋਂ ਜਿਹੜੇ ਜਿਨ੍ਹਾਂ ਨੂੰ ਕਿਹਨੂੰ ਤਕਲੀਫ ਹੋਣੀ? ਨਾ ਤਾਂ ਸਾਡੀ ਸਰਕਾਰ ਨੂੰ ਕੋਈ ਦਿੱਕਤ ਹੈ, ਨਾ ਕਿਸੇ ਹੋਰ ਸਾਡੇ ਵਪਾਰੀ ਭਰਾਵਾਂ ਨੂੰ ਦਿੱਕਤ ਸੀ। ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ MSP ਤੇ ਦੂਜੀਆਂ ਮੰਗਾਂ ਤੋਂ ਬਾਅਦ ਜਿਨ੍ਹਾਂ ਨੂੰ ਸੇਕ ਪਹੁੰਚਣਾ ਸੀ, ਤੇ ਉਹਨਾਂ ਕਾਰਪੋਰੇਟ ਦੇ ਅਧੀਨ ਹੋ ਕੇ ਜਿਹੜਾ ਕੇਜਰੀਵਾਲ।